ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੇਂਡੂ ਹਾਕੀ ਲੀਗ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੌਹਲ ਅਤੇ ਪ੍ਰਧਾਨ ਹਰਭੁਪਿੰਦਰਜੀਤ ਸਿੰਘ ਸਮਰਾ ਦੀ ਯੋਗ ਅਗਵਾਈ ਹੇਠ ਕਰਵਾਈ ਗਈ ਇਹ ਪੇਂਡੂ ਹਾਕੀ ਲੀਗ ਗਿਆਰ੍ਹਵੇਂ ਪੜਾਅ ਵਿੱਚ ਪ੍ਰਵੇਸ਼ ਕਰ ਗਈ ਹੈ। ਇਸ ਸੰਬੰਧ ਵਿੱਚ ਪੇਂਡੂ ਹਾਕੀ ਲੀਗ ਦੀ ਸ਼ੁਰੂਆਤ ਪਿੰਡ ਚਾਨੀਆ ਦੇ ਗੁਰੂ ਨਾਨਕ ਸਪੋਰਟਸ ਕਲੱਬ ਚਾਨੀਆ ਦੀ ਹਾਕੀ ਗਰਾਊਂਡ ਤੋਂ ਸ਼ੁਰੂ ਹੋਈ। ਇਸ ਮੌਕੇ ਤੇ ਵੱਖ-ਵੱਖ ਸੈਂਟਰਾਂ ਦੀਆਂ ਟੀਮਾਂ ਨੇ ਭਾਗ ਲਿਆ। ਮੁੱਖ ਮਹਿਮਾਨ ਵਜੋਂ ਡਾਕਟਰ ਕੁਲਵੰਤ ਸਿੰਘ, ਕੇਜੀਐਮ ਹਸਪਤਾਲ ਜਲੰਧਰ, ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਖੇਡਾਂ ਦਾ ਝੰਡਾ ਲਹਿਰਾਇਆ ਤੇ ਬੱਚਿਆਂ ਨਾਲ ਜਾਣ ਪਛਾਣ ਕੀਤੀ। ਉਪਰੰਤ ਰਸਮੀ ਤੌਰ ਤੇ ਖੇਡਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਆਏ ਹੋਏ ਮੁੱਖ ਮਹਿਮਾਨ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਮੈਚ ਦੇ ਦੂਜੇ ਪੜਾਅ ਵਿੱਚ ਸੁੱਚਾ ਸਿੰਘ, ਇੰਸਪੈਕਟਰ ਪੰਜਾਬ ਪੁਲਿਸ, ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ। ਮੈਚ ਦੇ ਤੀਸਰੇ ਪੜਾਅ ਵਿੱਚ ਪਿੰਡ ਸਮਰਾਏ ਦੇ ਸਰਪੰਚ ਅਤੇ ਗੁਰਵਿੰਦਰ ਸਿੰਘ ਸਮਰਾ ਅਤੇ ਪੰਚ ਸੋਨੂ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਮੈਨ ਆਫ the match ਰਹੇ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਸੈਂਟਰਾਂ ਦੇ ਖਿਡਾਰੀਆਂ ਵੱਲੋਂ ਬਹੁਤ ਹੀ ਸ਼ਾਨਦਾਰ ਹਾਕੀ ਦੇ ਮੈਚ ਖੇਡ ਪ੍ਰੇਮੀਆਂ ਨੂੰ ਦਿਖਾਏ। ਸੁਸਾਇਟੀ ਦੇ ਮੈਂਬਰਾਂ ਵੱਲੋਂ ਸੇਵਾ ਅਤੇ ਸਹਿਯੋਗ ਕਰਨ ਵਾਲੇ ਸਹਿਯੋਗੀ ਸੱਜਣਾ, ਪਤਵੰਤੇ ਸੱਜਣਾ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕਲੱਬ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੌਹਲ, ਪ੍ਰਧਾਨ ਹਰਪਿੰਦਰਜੀਤ ਸਿੰਘ ਸਮਰਾ, ਜਨਰਲ ਸੈਕਟਰੀ ਸਟੇਟ ਅਵਾਰਡੀ ਡੀਪੀ ਹਰਮੇਸ਼ ਲਾਲ, ਪ੍ਰੈਸ ਸਕੱਤਰ ਮਨਜਿੰਦਰ ਸਿੰਘ ਜੰਡਿਆਲਾ, ਮਹਿਲਾ ਖੇਡ ਵਿੰਗ ਦੇ ਇੰਚਾਰਜ ਪ੍ਰਭਪ੍ਰੀਤ ਕੌਰ ਸਮਰਾ, ਕੋਚ ਲਖਬੀਰ ਮਾਹੀ, ਕੋਚ ਗੁਰਪ੍ਰੀਤ, ਪੰਜਾਬ ਹਾਕੀ ਤੋਂ ਅੰਪਾਇਰ ਕਰਨ, ਅੰਪਾਇਰ ਰਾਹੁਲ, ਪਿੰਡ ਚਾਨੀਆਂ ਤੋਂ ਲੈਂਬਰ ਸਿੰਘ, ਜਗਦੀਸ਼ ਕੁਮਾਰ, ਡਾਕਟਰ ਸੰਪੂਰਨ ਸਿੰਘ, ਪ੍ਰਦੀਪ ਸਿੰਘ, ਸੋਹਣ ਸਿੰਘ, ਬਲਜੀਤ ਕੁਮਾਰ, ਪ੍ਰੀਤਗਨ ਸਿੰਘ ਚਾਨੀਆ, ਪ੍ਰਿੰਸੀਪਲ ਸਤਵੀਰ ਸਿੰਘ, ਸਰਦਾਰ ਸਤਨਾਮ ਸਿੰਘ ਯੂਕੇ, ਗੁਰਦਿਆਲ ਸਿੰਘ। ਇਹਨਾਂ ਦੇ ਨਾਲ ਨਾਲ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਅਤੇ ਖਿਡਾਰੀ ਅਤੇ ਉਹਨਾਂ ਦੇ ਮਾਪੇ ਹਾਜ਼ਰ ਸਨ। ਪਿੰਡ ਚਾਨੀਆ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ report.
Uh, first of all, I would like to say thanks to Lazara Hockey Academy. Because of them, I'm here now. Sunny, Satnam, and uh, Ladubai, all the groups, you know. So yeah, uh, after two weeks, I'm here. I see so many things in Punjab, especially this tournament, rural area tournament. The tournament is so uh, well organized by the organizer, so which is, is give the opportunity for the young kids, rural kids, poor kids, which is I think like uh, maybe from the organizer of whoever involved, whoever like uh, in power, they can do more in future. You know, try to organize much more better, provide the facilities. You know, you can upgrade the tournament to the another level. Yeah.
ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਇਹਨਾਂ ਬੱਚਿਆਂ ਨੂੰ ਅਸੀਂ ਪ੍ਰਮੋਸ਼ਨ ਦਿੰਦੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਦੀਆਂ ਜਿਹੜੀਆਂ ਬਹੁਤ ਸਾਰੀਆਂ ਕੁਰੀਤੀਆਂ ਆ, ਜਿਹਦੇ ਵਿੱਚ ਕਿ ਨਸ਼ਾ ਬਹੁਤ ਵੱਧ ਚੁੱਕਾ ਆ, ਇਹਨਾਂ ਬੱਚਿਆਂ ਨੂੰ ਕਿਸੇ ਵਧੀਆ ਪਲੇਟਫਾਰਮ ਤੇ ਲਿਜਾਣ ਵਾਸਤੇ ਅਸੀਂ ਇਹ ਪਿਛਲੇ ਸਮੇਂ ਵਿੱਚ ਰੂਰਲ ਡਿਵੈਲਪਮੈਂਟ ਹਾਕੀ ਸੁਸਾਇਟੀ ਦਾ ਗਠਨ ਕੀਤਾ ਸੀ, ਜਿਹਦਾ ਕਿ ਅੱਜ ਗਿਆਰ੍ਹਵਾਂ ਜਿਹੜਾ ਪਾਰਟ ਆ ਉਹ ਅੱਜ ਪਿੰਡ ਚਾਨੀਆਂ ਤੋਂ ਤੇ ਇਸ ਗਰਾਊਂਡ ਤੋਂ ਸ਼ੁਰੂ ਹੋਇਆ। ਅਸੀਂ ਚਾਨੀਆਂ ਨਗਰ ਦੇ ਸਾਰੀ ਨਗਰ ਪੰਚਾਇਤ ਦਾ, ਸਾਰੀ ਸਾਰੇ ਪਿੰਡ ਦੇ ਪਤਵੰਤਿਆਂ ਦਾ, ਜਿਹੜੀ ਸੁਸਾਇਟੀ ਨੇ ਇਹ ਸਾਨੂੰ ਔਰ ਇਹ ਸਹਾਇਤਾ ਦਿੱਤੀ ਆ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਾਰੇ ਪਲੇਅਰਾਂ ਨੂੰ, ਸਾਰੇ ਬੱਚਿਆਂ ਨੂੰ ਇਹੀ ਕਹੂੰਗਾ ਕਿ ਵੱਧ ਚੜ੍ਹ ਕੇ ਇਹਨਾਂ ਵਿੱਚ ਹਿੱਸਾ ਲਓ ਤੇ ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਇੱਦਾਂ ਦੇ ਪ੍ਰੋਗਰਾਮ ਕਰਵਾ ਸਕੀਏ।
ਤੁਸੀਂ ਅੱਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਆਏ ਹੋ, ਤੁਸੀਂ ਬਤੌਰ ਮੁੱਖ ਮਹਿਮਾਨ ਵਜੋਂ, ਕਿਹੋ ਜਿਹਾ ਲੱਗ ਰਿਹਾ ਜੀ?
ਹਾਂਜੀ। ਬਹੁਤ ਵਧੀਆ, ਮਜ਼ੇਦਾਰ, ਬਹੁਤ ਮਜ਼ਾ ਆ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਦਿਲ ਤੋਂ ਤੇ ਸਾਰਿਆਂ ਉੱਪਰ ਬਹੁਤ ਬਹੁਤ ਆਨੰਦ। ਪਰਮਾਤਮਾ ਸਾਰਿਆਂ ਉੱਪਰ ਮਿਹਰ ਕਰੇ, ਬੱਚਿਆਂ ਦੇ ਉੱਪਰ, ਸਾਰਿਆਂ ਨੂੰ ਤਰੱਕੀਆਂ ਬਖਸ਼ੇ ਆਪਣੀ ਜ਼ਿੰਦਗੀ ਵਿੱਚ ਵਧੀਆ ਹਾਕੀ ਖੇਡਣ ਦੀ, ਵਧੀਆ ਕੰਮ ਕਰਨ ਦੀ।
ਸੁਸਾਇਟੀ ਦੇ ਜਿਹੜੇ ਮੈਂਬਰਾਂ ਨੂੰ ਕੋਈ ਤੁਸੀਂ ਅਹ, ਸਲਾਹ ਦੇਣੀ ਚਾਹੁੰਦੇ ਹੋ?
ਨਹੀਂ, ਆਪਣੇ ਸੁਸਾਇਟੀ ਦੇ ਮੈਂਬਰ ਬਹੁਤ ਸਾਰੇ ਇੰਟੈਲੀਜੈਂਟ ਹੈ, ਬਹੁਤ ਧਿਆਨ ਧਿਆਨ ਨਾਲ ਕੰਮ ਕਰਦੇ ਪਏ ਆ। ਬਸ ਉਹ ਇਦਾਂ ਕਰਦੇ ਰਹਿਣ ਤਾਂ ਕਿ ਹਾਕੀ ਲੀਗ ਆਪਣੀ ਹੋਰ ਵਧੀਆ ਚੱਲਦੀ ਰਹੇ।
ਅੱਜ ਪਹਿਲਾਂ ਤਾਂ ਮੈਂ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ, ਕਿਉਂਕਿ ਅੱਜ ਇੱਕ ਬਹੁਤ ਚੰਗਾ ਦਿਨ ਆ ਕਿ ਸਾਡੀ ਜਿਹੜੀ ਕੈਪੀਟਲ ਸਮਾਲ ਫਾਈਨਾਂਸ ਦੀ ਗਿਆਰ੍ਹਵੀਂ ਪੇਂਡੂ ਹਾਕੀ ਲੀਗ ਅੱਜ ਉਸ ਦਾ ਉਦਘਾਟਨ ਹੋ ਰਿਹਾ ਆ, ਮੈਚ ਸ਼ੁਰੂ ਹੋਣ ਜਾ ਰਹੇ ਆ। ਸੋ ਸਾਰੇ ਇਲਾਕਾ ਨਿਵਾਸੀ ਵਧਾਈ ਦੇ ਪਾਤਰ ਆ। ਤੇ ਨਾਲ ਹੀ ਨਾਲ ਅੱਜ ਸਾਡਾ ਜਿਹੜਾ ਪਹਿਲਾ ਮੈਚ ਹੈ ਚਾਨੀਆਂ ਤੋਂ ਸ਼ੁਰੂ ਹੋਣ ਜਾ ਰਿਹਾ, ਉਦਘਾਟਨ ਸਾਡਾ ਚਾਨੀਆਂ 'ਚ ਆ। ਤੇ ਚਾਨੀਆਂ ਤੋਂ ਸਾਡੇ ਪੁਰਾਣੇ ਜਿਹੜੇ ਸਾਡੇ ਨਾਲ ਜੁੜੇ ਸਾਡੇ ਮੈਂਬਰ ਸਾਹਿਬ ਇੱਥੇ ਮੌਜੂਦ ਆ, ਇਹਨਾਂ ਨੇ ਅੱਜ ਜਿੰਨਾ ਵੀ ਅਰੇਂਜਮੈਂਟ ਕੀਤਾ ਆ, ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਬਹੁਤ ਚੰਗਾ ਵੀ ਲੱਗ ਰਿਹਾ ਕਿ ਇਹ ਲੀਗ ਦੇ ਨਾਲ ਸਾਡੇ ਨਾਲ ਜੁੜ ਕੇ ਇੰਨਾ ਸੋਹਣਾ ਕੰਮ ਹੋ ਰਿਹਾ। ਤੇ ਗੁਰੂ ਨਾਨਕ ਸਪੋਰਟਸ ਕਲੱਬ ਚਾਨੀਆਂ ਉਹਨਾਂ ਦੇ ਮੈਂਬਰ ਆ ਤੇ ਇਹਨਾਂ ਦੇ ਨਾਲ ਜੁੜ ਕੇ ਹੀ ਸਾਡਾ ਇੰਨਾ ਵਧੀਆ ਕੰਮ ਸਿਰੇ ਚੜ੍ਹ ਰਿਹਾ ਆ। ਸੋ ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ ਔਰ ਆਉਣ ਵਾਲੇ ਮੈਚਾਂ ਤੇ ਜਿਹੜੇ ਅੱਠ, ਨੌ ਤੇ ਸੋਲਾਂ ਨੂੰ ਸਮਰਾਏ ਦੇ ਸਟੇਡੀਅਮ ਵਿੱਚ ਹੋਣ ਜਾ ਰਹੇ ਆ, ਸੋ ਮੈਂ ਬੇਨਤੀ ਕਰੂੰਗਾ ਇਲਾਕਾ ਨਿਵਾਸੀਆਂ ਨੂੰ ਕਿ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਆਪਣੀ ਇਹ ਜਿਹੜੀ ਲੀਗ ਚੱਲਦੀ ਆ ਇਹਨੂੰ ਆਪਾਂ ਇਕੱਠੇ ਹੋ ਕੇ ਹੋਰ ਤਕੜਾ ਕਰੀਏ, ਆਉਣ ਵਾਲੇ ਸਮੇਂ 'ਚ ਇਹਨੂੰ ਹੋਰ ਕਾਮਯਾਬ ਬਣਾਈਏ, ਕਿਉਂਕਿ ਇਸ ਲੀਗ ਦਾ ਸਾਡੇ ਇਲਾਕੇ ਨੂੰ ਬਹੁਤ ਹੀ ਇੱਕ ਫਾਇਦਾ ਹੋਣਾ, ਕਿਉਂਕਿ ਇਸ ਲੀਗ ਦੇ ਵਿੱਚ ਸਾਡੇ ਇਲਾਕੇ ਦੇ ਬੱਚੇ ਖੇਡ ਰਹੇ ਆ ਔਰ ਇਹਨਾਂ ਬੱਚਿਆਂ 'ਚੋਂ ਹੀ ਕਿਸੇ ਬੱਚੇ ਨੇ ਉੱਠ ਕੇ ਗਾਹਾਂ ਜਾ ਕੇ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡਣਾ ਆ। ਜਿੱਦਾਂ ਕਿ ਹੁਣ ਮੁੰਡਾ ਆਪਣੇ ਸਰੀਂ ਤੋਂ, ਸਾਰਿਆਂ ਨੂੰ ਪਤਾ ਹੈ ਕਿ ਗੁਰਜੋਤ ਸਿੰਘ, ਜੋ ਕਿ ਇਸ ਟਾਈਮ ਆਪਣੀ ਇੰਡੀਆ ਲੈਵਲ ਤੇ ਖੇਡ ਰਿਹਾ ਆ। ਸੋ ਹੋ ਸਕਦਾ ਇਹਨਾਂ ਦੇ ਵਿੱਚੋਂ ਆਉਣ ਵਾਲੇ ਸਮੇਂ 'ਚ ਹੋਰ ਵੀ ਬੱਚੇ ਜਾਣ। ਸੋ ਮੈਂ ਬੇਨਤੀ ਕਰਦਾ ਸਾਰੇ ਇਲਾਕੇ ਨੂੰ ਕਿ ਜਿੱਥੇ ਵੀ ਇਹ ਮੈਚ ਹੋ ਰਿਹਾ, ਸਾਰੇ ਉੱਥੇ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ।
ਸੁਸਾਇਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਉਪਰਾਲਾ ਜਿਹੜਾ ਇਹ ਕਰਨਾ ਛੋਟੀ ਮੋਟੀ ਗੱਲ ਨਹੀਂ। ਉਪਰਾਲਾ ਕਰਨ ਲਈ ਬਹੁਤ ਚੀਜ਼ਾਂ ਦੀ ਲੋੜ ਹੁੰਦੀ। ਸਭ ਤੋਂ ਪਹਿਲਾਂ ਆਪ ਮੋਹਰੇ ਆਉਣਾ ਪੈਂਦਾ, ਫਿਰ ਉਹਦੇ ਨਾਲ ਪੈਸਾ ਲੱਗਦਾ ਆ, ਪੈਸੇ ਲਈ ਤੁਹਾਨੂੰ ਸਪਾਂਸਰ ਲੱਗਦੇ। ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਹੀ ਇਦਾਂ ਦੀ ਲੀਗ ਸ਼ੁਰੂ ਹੁੰਦੀ ਆ। ਸੋ ਇਹਦੇ ਲਈ ਸੁਸਾਇਟੀ ਜੋ ਵੀ ਕਰ ਰਹੀ ਆ, ਮੈਂ ਸਾਰੇ ਹੀ ਮੈਂਬਰਾਂ ਦਾ, ਵੀਰਾਂ ਦਾ, ਜਿਨ੍ਹਾਂ ਦਾ ਇਹਦੇ ਵਿੱਚ ਯੋਗਦਾਨ ਆ, ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਪੇਂਡੂ ਹਾਕੀ ਲੀਗ ਜਿਹੜੀ ਗਿਆਰ੍ਹਵੇਂ ਪੜਾਅ ਦੇ ਵਿੱਚ ਅੱਜ ਪੈਰ ਰੱਖ ਚੁੱਕੀ ਆ, ਕੈਪੀਟਲ ਸਮਾਲ ਫਾਈਨਾਂਸ ਤੇ ਹੋਰ ਸਪਾਂਸਰਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਇਹ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ ਸਾਡੇ ਉੱਤੇ, ਕਿਉਂਕਿ ਸਾਡੇ ਹਰ ਸਾਲ ਵਿਆਹ ਜਿੰਨੀ ਰੌਣਕ ਸਾਡੇ ਪਰਿਵਾਰਾਂ 'ਚ ਹੁੰਦੀ ਆ। ਖੁਸ਼ੀ ਹੁੰਦੀ ਕਿ ਅਸੀਂ ਜਿਹੜਾ ਇਹ ਦਿਨ ਮਨਾ ਰਹੇ ਆ, ਹਾਕੀ ਦਾ ਦਿਨ ਮਨਾ ਰਹੇ ਆ। ਸੋ ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ 'ਚ ਭੇਜੋ, ਵੱਧ ਤੋਂ ਵੱਧ ਖੇਡਾਂ 'ਚ ਪਾਓ, ਤਾਂ ਕਿ ਇੱਕ ਚੰਗਾ ਸਮਾਜ ਸਿਰਜ ਸਕੀਏ। ਸੋ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਅਸੀਂ ਸਾਰਿਆਂ ਨੂੰ ਪੂਰਾ ਸਹਿਯੋਗ ਦੇਣ ਦਾ ਵਾਅਦਾ ਕਰਦੇ ਹਾਂ ਕਿ ਤੁਸੀਂ ਬੱਚੇ ਭੇਜੋ, ਅਸੀਂ ਜੋ ਕਰ ਸਕਦੇ ਉਹਦੇ ਲਈ ਕਰਾਂਗੇ। ਸੋ ਸਾਡੇ ਸੀਨੀਅਰ ਜਿੰਨੇ ਵੀ ਹੈਗੇ, ਉਹਨਾਂ ਵੱਲੋਂ ਵੀ ਜੀ ਆਇਆਂ ਸਾਰੇ ਦਰਸ਼ਕਾਂ ਨੂੰ, ਸਾਡੇ ਸਪਾਂਸਰਸ ਨੂੰ। ਸੋ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਆਓ ਚੱਲੀਏ, ਹਾਕੀ ਨੂੰ ਅੱਗੇ ਲੈ ਕੇ ਜਾਈਏ, ਹਾਕੀ ਨੂੰ ਅੱਗੇ ਵਧਾਈਏ, ਤਾਂ ਕਿ ਹਾਕੀ ਜਿੱਤ ਸਕੇ, ਸਾਡੀ ਸੋਚ ਜਿੱਤ ਸਕੇ, ਸਾਡੀ ਸਰੀਰ ਜਿੱਤ ਸਕਣ ਔਰ ਸਮਾਜ ਜਿੱਤ ਸਕੇ। ਧੰਨਵਾਦ ਜੀ।
ਇੱਕ ਹਾਕੀ ਦੇ ਮੈਚ ਵੀ ਕੱਲ ਜਲੰਧਰ ਵਿਖੇ ਹੋਏ ਆ ਤੇ ਉਹਦੇ ਵਿੱਚ ਇੱਕ ਬੱਚੇ ਨੇ ਅਹ, ਜਿਹੜਾ ਖਿਡਾਰੀ ਸੀ ਪਾਰਟਿਸਿਪੇਟ ਕੀਤਾ, ਕੀ ਕਹਿਣਾ ਚਾਹੁੰਦੇ?
ਉਹ ਬੱਚਾ ਜੀ ਇਸੇ ਲੀਗ ਦਾ ਪਾਰਟ ਰਿਹਾ ਔਰ ਸਾਡੀ ਸੰਸਥਾ ਨਾਲ ਜੁੜਿਆ ਹੋਇਆ। ਜਸਪ੍ਰੀਤ ਸਿੰਘ ਗੋਲਕੀਪਰ ਖੇਡਿਆ ਕੱਲ ਇੰਡੀਅਨ ਆਇਲ ਵੱਲੋਂ ਔਰ ਜਿਹੜੀ ਵਿਨਰ ਵੀ ਰਹੀ ਆ ਸਰਜੀਤ ਕੱਪ ਦੀ। ਸੋ ਬਹੁਤ ਪ੍ਰਾਊਡ ਮਹਿਸੂਸ ਹੋਇਆ ਕਿ ਇਸ ਮਿੱਟੀ ਵਿੱਚੋਂ ਨਿਕਲ ਕੇ ਉਹ ਬੱਚਾ ਅੱਜ ਉਸ ਲੈਵਲ ਤੇ ਪਹੁੰਚਿਆ। ਇੱਥੇ ਮੈਂ ਗੱਲ ਕਰਾਂ, ਇਸ ਟਾਈਮ ਭਾਰਤੀ ਟੀਮ ਦੇ ਵਿੱਚ ਗੁਰਜੋਤ ਸਿੰਘ ਖੇਡ ਰਿਹਾ ਜਿਹੜਾ, ਉਹ ਵੀ ਬਹੁਤ ਅੱਛਾ ਖੇਡ ਰਿਹਾ। ਹੁਣ ਪਿੱਛੇ ਯਾਰਕਸ਼ਾਇਰ ਕੱਪ ਵਿੱਚੋਂ ਵੀ ਸਿਲਵਰ ਮੈਡਲ ਲੈ ਕੇ ਔਰ ਵਰਲਡ ਕੱਪ ਮੂਹਰੇ ਖੇਡਣ ਜਾ ਰਿਹਾ। ਸੋ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਮਿਹਰ ਇਸ ਸਾਡੀ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਤੇ ਹੋ ਰਹੀ ਆ, ਜੋ ਇਹ ਬੱਚੇ ਨਿਕਲ ਰਹੇ ਆ। ਔਰ ਕੱਲ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਜਦੋਂ ਉਹਨਾਂ ਬੱਚਿਆਂ ਦੀ ਕਾਲ ਆਈ ਕਿ ਭਾਜੀ ਮੁਬਾਰਕਾਂ, ਜਿਹੜੀ ਆਪਣੀ ਲੀਗ ਜਿਹੜੀ ਆ ਅੱਜ ਗਿਆਰ੍ਹਵੇਂ ਪੜਾਅ 'ਚ ਗਈ। ਉਹ ਖੁਸ਼ੀਆਂ, ਉਹ ਜਿਹੜਾ ਆਨੰਦ ਆ, ਸ਼ਾਇਦ ਉਹ ਹੀ ਮਾਣ ਸਕਦਾ ਜਿਹਦੇ ਦਿਲ ਵਿੱਚ ਚਾਅ ਔਰ ਖੁਸ਼ੀ ਹੁੰਦੀ ਹੈ। ਸੋ ਵੱਡਾ ਧੰਨਵਾਦ ਆ ਸਾਰੇ ਮੈਂਬਰਾਂ ਦਾ ਜਿਹੜੇ ਮੈਂਬਰ ਆਏ ਨੇ, ਔਰ ਭੁਪਿੰਦਰ ਸਿੰਘ ਖਾਲਸਾ ਜਿਹੜੀ ਸਿਹਤ ਖਰਾਬ ਹੈ, ਸਾਡੇ ਵਾਈਸ ਪ੍ਰਧਾਨ, ਵਾਹਿਗੁਰੂ ਉਹਨਾਂ ਨੂੰ ਵੀ ਛੇਤੀ ਠੀਕ ਕਰੇ ਤਾਂ ਕਿ ਇੱਥੇ ਖੜ ਸਕਣ, ਕਿਉਂਕਿ ਅਧੂਰਾ ਹੁੰਦਾ ਹੈ ਬੰਦਾ, ਕਿਉਂਕਿ ਸਾਡਾ ਪਰਿਵਾਰ ਹੈ, ਸਾਡੇ ਜੀ ਹੈ। ਸੋ ਸੱਚੇ ਪਾਤਸ਼ਾਹ ਇਹਨਾਂ ਜੀਆਂ ਨੂੰ ਹਿੰਮਤ ਦੇਵੇ, ਸਾਡੇ ਸਪਾਂਸਰਾਂ ਨੂੰ ਹਿੰਮਤ ਦੇਵੇ ਤਾਂ ਕਿ ਹੋਰ ਚੰਗਾ ਕਰ ਸਕੀਏ। ਧੰਨਵਾਦ ਜੀ।